ਸ਼ਹਿਰ Gurdaspur ਨੂੰ ਨਸ਼ਿਆਂ ਤੋਂ ਮੁਕਤ ਕਰਨ ਲਈ ਜਿਹੜੇ ਨੇ ਪੁਲਿਸ ਵੱਲੋਂ ਲਗਾਤਾਰ ਪ੍ਰਯਾਸ ਕੀਤੇ ਜਾ ਰਹੇ ਨੇ। ਲਗਾਤਾਰ ਜਿਹੜੀਆਂ ਨਸ਼ੇ ਦੀਆਂ ਖੇਪਾਂ ਉਹ ਫੜੀਆਂ ਜਾ ਰਹੀਆਂ ਨੇ। ਇਸ ਦੇ ਨਾਲ ਨਾਲ ਜਿਹੜੇ ਹੈਗੇ ਨੇ ਪੁਲਿਸ ਵੱਲੋਂ ਲਗਾਤਾਰ ਜਿਹੜੀ ਛਾਪੇਮਾਰੀ ਜਾਰੀ ਆ ਤੇ ਕਿਤੇ ਨਾ ਕਿਤੇ ਅ, ਜਿਹੜਾ ਹੈਗਾ ਇਸ ਦਾ ਅਸਰ ਵੀ ਦੇਖਣ ਦੇ ਵਿੱਚ ਆ ਰਿਹਾ ਕਿ ਅ, ਜਿਹੜਾ Gurdaspur ਦੇ ਵਿੱਚ ਨਸ਼ਿਆਂ ਦਾ ਅਸਰ ਜਿਹੜਾ ਆਮ ਵਿਕਰੀ ਹੋ ਰਹੀ ਸੀਗੀ, ਉਹਦੇ ਤੇ ਬਹੁਤ ਜ਼ਿਆਦਾ ਜਿਹੜੀ ਆ ਲਗਾਮ ਲੱਗੀ ਹੈ। ਤੇ ਇਸ ਦੇ ਸਬੰਧ ਦੇ ਵਿੱਚ ਅੱਜ ਕਾਸੋ ਆਪਰੇਸ਼ਨ ਲਈ ਇੰਦਰਬੀਰ ਸਿੰਘ ਸਰ ਨੇ ਸਾਡੇ ਨਾਲ, ਡੀਆਈਜੀ ਸਾਹਿਬ ਇਹ ਪਹੁੰਚੇ ਨੇ ਇੱਥੇ। ਇਹਨਾਂ ਦੇ ਨਾਲ ਗੱਲ ਕਰਕੇ ਜਾਣਦੇ ਹਾਂ ਕਿ ਸਰ, ਕਿਦਾਂ ਦਾ ਮਾਹੌਲ ਹੈ ਤੇ ਕੀ ਲੱਗਦਾ Gurdaspur ਦੇ ਵਿੱਚ ਹੁਣ ਅੱਗੇ?
ਇਹ ਅੱਜ ਕੋਆਰਡੀਨੇਟ ਸਰਚ ਆਪਰੇਸ਼ਨ ਜਿਹੜਾ ਪੂਰੇ ਜ਼ਿਲ੍ਹੇ ਦੇ ਵਿੱਚ ਚਾਰਾਂ ਸਬ ਡਿਵੀਜ਼ਨ ਦੇ ਵਿੱਚ ਚੱਲ ਰਿਹਾ ਅਲੱਗ ਅਲੱਗ। ਇਹ ਅਸੀਂ ਸਿਟੀ ਸਬ ਡਿਵੀਜ਼ਨ ਦੇ ਇਸਲਾਮਾਬਾਦ ਏਰੀਆ ਦੇ ਵਿੱਚ ਇਸ ਟਾਈਮ ਖੜ੍ਹੇ ਹਾਂ। ਇੱਥੇ ਵੀ ਕੋਆਰਡੀਨੇਟ ਸਰਚ ਆਪਰੇਸ਼ਨ ਚੱਲ ਰਿਹਾ, ਜਿਹਦੀ ਅਸੀਂ ਸੁਪਰਵਿਜ਼ਨ ਕਰਨ ਆਏ ਹਾਂ। ਹੁਣ ਤੱਕ ਜਿਹੜੀ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਪੰਜਾਬ ਸਰਕਾਰ ਵੱਲੋਂ ਮਾਨਯੋਗ ਡੀਜੀਪੀ ਪੰਜਾਬ ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਹੇਠ ਚੱਲੀ ਹੈ, ਉਹਦੇ ਵਿੱਚ ਡਿਸਟ੍ਰਿਕਟ Gurdaspur ਵੱਲੋਂ S S P Gurdaspur ਸ਼੍ਰੀ ਅਦਿੱਤਿਆ ਔਰ ਉਹਨਾਂ ਦੀ ਸਾਰੀ ਟੀਮ ਦੇ ਅ, ਵੱਲੋਂ ਜਿਹੜੀ ਕਾਰਵਾਈ ਕੀਤੀ ਗਈ ਹੈ, ਉਹਦੇ ਵਿੱਚ ਹੁਣ ਤੱਕ ਦੋ ਸੌ ਢਾਈ ਸੌ ਦੇ ਕਰੀਬ ਐਫ ਆਈ ਆਰ ਦਰਜ ਕੀਤੀਆਂ ਗਈਆਂ, ਜਿਹਦੇ ਵਿੱਚ ਚਾਰ ਸੌ ਦੇ ਆਸ-ਪਾਸ ਜਿਹੜੇ ਪੈਡਲਰਸ ਨੇ, ਸਮਗਲਰਸ ਨੇ, ਉਹਨਾਂ ਨੂੰ ਅਰੈਸਟ ਕੀਤਾ ਗਿਆ ਔਰ ਛੇ ਕਿਲੋ ਹੈਰੋਇਨ ਔਰ ਵੀਹ ਪੱਚੀ ਵੈਪਨਸ ਇਸ ਮੁਹਿੰਮ ਦੇ ਦੌਰਾਨ ਰਿਕਵਰ ਕੀਤੇ ਗਏ ਨੇ। ਇਸ ਤੋਂ ਇਲਾਵਾ ਜਿਵੇਂ ਪੰਜਾਬ ਸਰਕਾਰ ਦੀ ਪਾਲਿਸੀ ਹੈ ਕਿ ਜਿਹੜੇ ਪੈਟੀ ਕੰਜ਼ਿਊਮਰਸ ਨੇ, ਉਹਨਾਂ ਨੂੰ ਵਿਕਟਮ ਦੀ ਤਰ੍ਹਾਂ ਟਰੀਟ ਕਰਦੇ ਹੋਏ ਦੋ ਸੌ ਦੇ ਆਸ-ਪਾਸ ਜਿਹੜੇ ਉਸ ਤਰ੍ਹਾਂ ਦੇ ਵਿਕਟਮਸ ਨੇ, ਉਹਨਾਂ ਨੂੰ ਡੀ ਐਡਿਕਸ਼ਨ ਸੈਂਟਰ ਦੇ ਵਿੱਚ ਡਿਸਟ੍ਰਿਕਟ ਪੁਲਿਸ ਵੱਲੋਂ ਭਰਤੀ ਕਰਵਾਇਆ ਗਿਆ, ਜਿਹੜੇ ਇਸ ਟਾਈਮ ਜ਼ੇਰੇ ਇਲਾਜ ਨੇ ਡੀ ਐਡਿਕਸ਼ਨ ਸੈਂਟਰ।
ਸਰ, ਅ, ਜਿੱਦਾਂ ਤੁਸੀਂ ਦੱਸਿਆ ਕਿ ਡੀ ਐਡਿਕਸ਼ਨ ਸੈਂਟਰ ਦੇ ਵਿੱਚ ਅ, ਕਿਤੇ ਨਾ ਕਿਤੇ ਇਹ ਇੰਨਾ ਲੱਗਦਾ ਜੀ ਕਿ ਇਹ ਗਿਣਤੀ ਜਿਹੜੀ ਹੈ ਘੱਟ ਆ, ਪਿੰਡਾਂ ਦੇ ਵਿੱਚ ਜਾ ਜਾ ਕੇ ਹੋਰ ਥੋੜੀ ਦੇਖਿਆ ਜਾਏ ਤਾਂ ਵੱਧ ਸਕਦੀ ਹੈ ਗਿਣਤੀ?
ਦੇਖੋ, ਮੈਂ ਕੁਝ ਹੱਦ ਤੱਕ ਤੁਹਾਡੀ ਇਸ ਗੱਲ ਨਾਲ ਸਹਿਮਤ ਹਾਂ ਕਿ ਕਈ ਵਾਰੀ ਇਸ ਤਰ੍ਹਾਂ ਹੁੰਦਾ ਵੀ ਲੋਕਾਂ ਦੇ ਸੋਸ਼ਲ ਬੋਇਕਾਟ ਦੇ ਡਰੋਂ ਕਈ ਵਾਰੀ ਜਿਹੜੇ ਬੰਦੇ ਨੇ ਉਹ ਨਹੀਂ ਪਹੁੰਚ ਕਰ ਪਾਉਂਦੇ ਪੁਲਿਸ ਤੱਕ ਵੀ ਹਾਂ, ਸਾਡਾ ਜਿਹੜਾ ਬੱਚਾ ਹੈ ਉਹ ਨਸ਼ਿਆਂ ਦੀ ਗ੍ਰਿਫਤ ਦੇ ਵਿੱਚ ਆ ਚੁੱਕਿਆ, ਇਹ ਇਨਫੋਰਮੇਸ਼ਨ ਨਹੀਂ ਦੇ ਪਾਉਂਦੇ। ਮੇਰੀ ਲੋਕਾਂ ਨੂੰ ਤੁਹਾਡੇ ਜ਼ਰੀਏ ਇਹ ਅਪੀਲ ਹੈ ਵੀ ਅਗਰ ਕਿਸੇ ਦਾ ਵੀ ਬੱਚਾ ਜਿਹੜਾ ਹੈ ਉਹ ਬਦਕਿਸਮਤੀ ਨਾਲ ਅਗਰ ਇਸ ਨਸ਼ਿਆਂ ਦੀ ਗ੍ਰਿਫਤ ਦੇ ਵਿੱਚ ਫਸ ਗਿਆ ਹੈ, ਤਾਂ ਉਹ ਖੁੱਲ੍ਹ ਕੇ ਸਾਹਮਣੇ ਆਉਣ ਔਰ ਉਹਨੂੰ ਡੀ ਐਡਿਕਸ਼ਨ ਸੈਂਟਰ ਦੇ ਵਿੱਚ ਜਾਂ ਤਾਂ ਆਪ ਭਰਤੀ ਕਰਵਾਉਣ ਜਾਂ ਡਿਸਟ੍ਰਿਕਟ ਪੁਲਿਸ ਦੇ ਕਿਸੇ ਵੀ ਸਾਡੇ ਆਫੀਸਰ ਨੂੰ ਕੰਟੈਕਟ ਕਰਕੇ ਅਸੀਂ ਉਹਨੂੰ ਫੈਸਿਲਿਟੇਟ ਕਰਾਂਗੇ ਡੀ ਐਡਿਕਸ਼ਨ ਸੈਂਟਰ ਦੇ ਵਿੱਚ ਭਰਤੀ ਕਰਵਾਉਣ ਵਾਸਤੇ।
ਸਰ, ਪਿਛਲੇ ਦਿਨਾਂ 'ਚ ਦੇਖਣ ਨੂੰ ਮਿਲਿਆ ਜੀ ਕਿ ਦੀਨਾਨਗਰ ਦੇ ਵਿੱਚ ਜਿਹੜਾ ਕੁਝ ਅ, ਨਸ਼ਾ ਤਸਕਰ ਸੀਗੇ, ਉਹਨਾਂ ਦੇ ਘਰਾਂ ਦੇ ਉੱਪਰ ਪੀਲਾ ਪੰਜਾ ਵੀ ਚੱਲਿਆ। ਤੁਹਾਨੂੰ ਕੀ ਲੱਗਦਾ, ਜਿਹੜਾ ਪੀਲਾ ਪੰਜਾ ਚੱਲਿਆ, ਇਹਦੇ ਨਾਲ ਕਿਤੇ ਨਾ ਕਿਤੇ ਪੰਜਾਬ ਦੇ ਵਿੱਚ ਅ, ਜਿਹੜਾ ਬੰਨ ਪਿਆ ਨਸ਼ੇ ਨੂੰ?
ਡੈਫੀਨੇਟਲੀ। ਦੇਖੋ ਜੀ, ਇਹ ਮੈਂ ਸਮਝਦਾ ਵੀ ਜਿਹੜੇ ਇਸ ਨਸ਼ੇ ਦੇ ਕਾਰੋਬਾਰ ਤੋਂ ਜਿਹੜਾ ਅ, ਕਾਲਾ ਪੈਸਾ ਕਮਾ ਕੇ ਜੋ ਪ੍ਰਾਪਰਟੀਆਂ ਸਮਗਲਰਸ ਉਹਨਾਂ ਨੇ ਬਣਾਈਆਂ ਹੋਣਗੀਆਂ, ਜਦੋਂ ਉਹਦੀ ਡਿਮੋਲੀਸ਼ਨ ਹੋਏਗੀ ਜਾਂ ਉਸ ਪ੍ਰਾਪਰਟੀ ਨੂੰ ਜਦੋਂ ਨੁਕਸਾਨ ਹੋਏਗਾ, ਤਾਂ ਮੈਂ ਸਮਝਦਾ ਵੀ ਇਹ ਦੂਜਿਆਂ ਵਾਸਤੇ ਬਹੁਤ ਵੱਡਾ ਡੈਟਰੈਂਟ ਹੈ ਕਿ ਉਹ ਸਮਝਣਗੇ ਕਿ ਇਸ ਕੰਮ ਦੇ ਵਿੱਚ ਪੈ ਕੇ ਫਾਇਦਾ ਕੁਝ ਨਹੀਂ, ਵੀ ਜੋ ਕੁਝ ਅਗਰ ਉਹਨਾਂ ਨੇ ਬਣਾਉਣਗੇ ਤਾਂ ਉਹ ਡੈਫੀਨੇਟਲੀ ਜੋ ਕਾਨੂੰਨ ਅਨੁਸਾਰ ਹੈ ਉਹ ਉਹਨੂੰ ਡਿਮੋਲਿਸ਼ ਕਰ ਦਿੱਤਾ ਜਾਏਗਾ। ਤਾਂ ਮੈਂ ਸਮਝਦਾ ਇਹ ਬਹੁਤ ਵੱਡਾ ਡੈਟਰੈਂਟ ਹੈ।
ਅ, ਇਹ ਸਨ ਜੀ D I G Inderbir Singh ਹੋਣੀ, ਜਿਨ੍ਹਾਂ ਨੇ ਬੜੇ ਵਧੀਆ ਤਰੀਕੇ ਦੇ ਨਾਲ ਦੱਸਿਆ ਕਿ ਕਿਵੇਂ ਦੇ ਹਾਲਾਤ ਜਿਹੜੇ ਨੇ Gurdaspur ਦੇ ਵਿੱਚ ਹੈਗੇ ਨੇ। ਵੱਡੇ ਗਿਣਤੀ ਦੇ ਵਿੱਚ ਜਿਹੜੇ ਨੇ ਪਰਚੇ ਹੋ ਚੁੱਕੇ ਨੇ ਤੇ ਇਸ ਦੇ ਨਾਲ ਨਾਲ ਜਿਹੜੇ ਕੰਜ਼ਿਊਮ ਕਰਨ ਵਾਲੇ ਲੋਕ ਸੀਗੇ, ਉਹਨਾਂ ਨੂੰ ਡੀ ਐਡਿਕਸ਼ਨ ਸੈਂਟਰਾਂ ਦੇ ਵਿੱਚ ਭੇਜਿਆ ਗਿਆ ਆ ਤੇ ਤਾਂ ਜੋ ਉਹ ਨਸ਼ਾ ਛੱਡ ਸਕਣ। ਤੇ ਉਹਨਾਂ ਵੱਲੋਂ ਲੋਕਾਂ ਨੂੰ ਵੀ ਅਪੀਲ ਕੀਤੀ ਗਈ ਹੈ ਕਿ ਜੋ ਲੋਕ ਰਹਿ ਗਏ ਨੇ, ਜਿਨ੍ਹਾਂ ਦੇ ਤੱਕ ਪੁਲਿਸ ਕੋਲ ਪਹੁੰਚ ਨਹੀਂ ਕੀਤੀ ਅ, ਜਾ ਸਕੀ, ਲੋਕ ਖੁਦ ਵੀ ਪੁਲਿਸ ਤੱਕ ਪਹੁੰਚ ਕਰ ਸਕਦੇ ਨੇ ਜਾਂ ਡੀ ਐਡਿਕਸ਼ਨ ਸੈਂਟਰਾਂ ਤੱਕ ਜਿਹੜੀ ਹੈ ਪਹੁੰਚ ਕਰਕੇ ਤੇ ਨਸ਼ੇ ਤੋਂ, ਇਸ ਲਾਮਤ ਤੋਂ ਜਿਹੜੀ ਹੈਗੀ ਆ ਦੂਰੀ ਬਣਾ ਸਕਦੇ ਨੇ। ਆਪਣੇ ਸਹਿਯੋਗੀ ਕੈਮਰਾਮੈਨ ਵਿਸ਼ਾਲ ਮੁੰਨਾ ਦੇ ਨਾਲ ਮੈਂ ਗੁਰਪ੍ਰਤਾਪ ਸਿੰਘ, Ajit Web ਟੀਵੀ, Gurdaspur.
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ।